ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ passport ਤੇ PCC ਨੂੰ ਲੈ ਕੇ ਵੀ ਜੋ BLS Barcelona, ਉਹਨਾਂ ਨੇ without appointment ਤੋਂ ਵੀ ਸਾਰਿਆਂ ਨੂੰ ਕਹਿਤਾ ਵੀ ਤੁਸੀਂ ਆਓ ਤੇ ਆਪਣੇ ਕੰਮ ਕਰਵਾਓ। ਪਰ ਪਤਾ ਨਹੀਂ ਕੀ ਗੱਲ ਵੀ ਆਪਣੇ ਲੋਕਾਂ 'ਚ ਇੱਕ ਖਾਸੀਅਤ ਆ, ਖਾਸੀਅਤ ਕਹਿ ਲਓ ਜੋ ਵੀ ਭੈੜ ਕਹਿ ਲਓ, ਵੀ ਜਦੋਂ ਕੋਈ ਕੰਮ ਹੁੰਦਾ ਨਾ, ਇਹ ਨਹੀਂ ਉਹਨਾਂ ਨੂੰ ਹੁੰਦਾ ਵੀ ਅਸੀਂ ਆਰਾਮ ਨਾਲ ਆਪਣਾ ਕੰਮ ਕਰਵਾਈਏ, ਗੌਰਮੈਂਟ ਹੁਣ ਇਸ ਟਾਈਮ ਆਪਣਾ ਕੰਮ ਕਰ ਰਹੀ ਆ ਤੇ ਆਪਾਂ ਆਰਾਮ ਨਾਲ ਉਹਨਾਂ ਤੋਂ ਕੰਮ ਕਰਵਾਈਏ, ਜਾ ਕੇ ਆਰਾਮ ਨਾਲ ਡਿਸਿਪਲਿਨ 'ਚ ਰਹੀਏ, ਲਾਈਨਾਂ 'ਚ ਲੱਗੀਏ। ਤੇ ਫਿਰ ਉੱਥੇ ਜਾ ਕੇ ਆਪਣੇ ਲੋਕ ਉਲਟਾ ਕੰਮ ਕਰਦੇ ਨੇ, ਲਾਈਨਾਂ ਤੋੜ ਕੇ ਉੱਥੇ ਰਸ਼ ਪਾ ਕੇ ਗੇਟ ਅੱਗੇ ਖੜ੍ਹੇ ਰਹਿੰਦੇ ਨੇ, ਇੱਧਰ ਖੜ੍ਹੇ ਰਹਿੰਦੇ ਨੇ। ਤੇ ਤੁਹਾਨੂੰ ਪਤਾ ਵੀ ਇਹਦੇ ਨਾਲ ਤਾਂ ਫਿਰ ਬੁਰਾ ਅਸਰ ਪੈਣਾ ਹੀ ਪੈਣਾ। ਤੇ ਤੁਹਾਨੂੰ ਇਹ ਦੇਖੋ ਵੀ ਕੰਮ ਵੀ ਹੋ ਰਿਹਾ ਸੀ ਕੱਲ੍ਹ, ਬਹੁਤ ਵਧੀਆ ਸਾਰਾ ਕੁਝ ਹੋ ਰਿਹਾ ਸੀ। 8 ਵਜੇ ਤੱਕ ਪੂਰਾ ਸਟਾਫ ਉੱਥੇ ਬੈਠਾ ਰਿਹਾ ਸ਼ਾਮ ਤੱਕ, ਠੀਕ ਆ, ਆਪਣਾ ਕੰਮ ਕੀਤਾ ਉਹਨਾਂ ਨੇ ਸਾਰੇ ਵੀ, ਜਿੰਨੇ ਵੀ ਕੱਲ੍ਹ ਉੱਥੇ ਸੀਗੇ ਆਪਣੇ ਕਮਿਊਨਿਟੀ ਦੇ ਲੋਕ, ਉਹਨਾਂ ਦਾ ਸਾਰਿਆਂ ਦਾ ਕੰਪਲੀਟ ਕਰਕੇ ਉਹਨਾਂ ਨੇ ਕੰਮ 8 ਵਜੇ ਤੋਂ ਬਾਅਦ ਦਫ਼ਤਰ ਬੰਦ ਕੀਤਾ। ਤੇ ਕੀ ਉਹਨਾਂ ਨੂੰ ਆਪਣਾ ਕੰਮ ਕਰਨ ਲਈ ਕੀ ਮਿਲਿਆ? ਪਤਾ ਕੀ ਮਿਲਿਆ? ਕਿ ਪੁਲਿਸ ਸਟੇਸ਼ਨ ਜਾਣਾ ਪਿਆ, ਕਿਉਂਕਿ ਉੱਥੋਂ ਦੇ ਲੋਕਲ ਲੋਕਾਂ ਨੇ ਕੰਪਲੇਂਟ ਕੀਤੀ ਵੀ ਇਹ ਲੋਕ ਇੱਥੇ ਵਿਚਾਲੇ ਰਸਤੇ, ਜਿਹੜਾ ਆਉਣ ਜਾਣ ਵਾਲਾ ਰਸਤਾ, ਉਹਦੇ ਵਿੱਚ ਖੜ੍ਹੇ ਨੇ। ਤੇ ਤਾਂ ਕਰਕੇ ਉਹਨਾਂ ਨੇ ਕੰਪਲੇਂਟ ਕੀਤੀ ਦੋ ਤਿੰਨ ਵਾਰ। ਤਾਂ ਪੁਲਿਸੀਆ ਉੱਥੇ, ਪੁਲਿਸ ਜਿਹੜੀ ਗਵਾਰਦੀ ਉਹ ਆਈ ਉੱਥੇ। ਉਹਨਾਂ ਨੇ ਫਿਰ ਉਹ ਜਿਹੜੇ ਸਟਾਫ ਆ ਉਹਨਾਂ ਨੂੰ ਉੱਥੇ ਪੁਲਿਸ ਸਟੇਸ਼ਨ ਬੁਲਾਇਆ ਤੇ ਉਹਨਾਂ ਨੂੰ ਬੁਲਾ ਕੇ ਕਿਹਾ ਵੀ ਅਗਰ ਇਹੀ ਹਾਲ ਰਹੂਗਾ ਬਾਹਰ ਗੇਟ ਦੇ ਅੱਗੇ ਤਾਂ ਅਸੀਂ ਤੁਹਾਡਾ BLS office permanently ਬੰਦ ਕਰ ਦਿਆਂਗੇ। ਤੇ ਅਗਰ ਤੁਸੀਂ ਕੰਮ, PCC ਕੋਈ ਜ਼ਿਆਦਾ ਜ਼ਰੂਰੀ ਨਹੀਂ, ਬਸ ਸਿਰਫ ਤੁਸੀਂ ਆਪਣਾ ਪਾਸਪੋਰਟਾਂ ਦਾ ਕੰਮ ਕਰੋ, ਠੀਕ ਹੈ, ਤੇ ਪਰ ਰਸ਼ ਨਹੀਂ ਹੋਣਾ ਚਾਹੀਦਾ। ਤੇ ਹੁਣ ਉਹਨਾਂ ਨੇ ਕੀ ਕੀਤਾ ਕਿ ਸਿਰਫ ਜਿਹੜੇ passport ਵਾਲੇ ਆ ਉਹ ਹੀ ਆ ਕੇ ਲਾਈਨਾਂ 'ਚ ਲੱਗੋ ਡਿਸਿਪਲਿਨ ਨਾਲ ਤੇ ਆਪਣਾ ਕੰਮ ਕਰਵਾਓ। PCC ਵਾਲੇ ਸਿਰਫ ਸੀਤਾ ਲੈ ਕੇ ਹੀ ਆਉਣ ਤੇ ਨਹੀਂ ਤਾਂ ਨਾ ਆਉਣ ਜਦੋਂ ਤੁਹਾਨੂੰ ਡੇਟ ਮਿਲਦੀ ਹੈ। ਤੇ ਕੀ ਯਾਰ, ਕੀ ਖੱਟਿਆ ਆਪਾਂ ਫਿਰ? ਤੁਸੀਂ ਮੋਹਤਬਾਰ ਬੰਦਿਆਂ ਨੂੰ ਕਹਿੰਦੇ ਹੋ ਸਾਡੀ ਮਦਦ ਨਹੀਂ ਕੋਈ ਕਰਦਾ, ਸਾਡੇ ਪਿੱਛੇ ਨਹੀਂ ਕੋਈ ਲੱਗਦਾ। ਜੇ ਹੁਣ ਤੁਹਾਡੇ ਕੋਈ ਪਿੱਛੇ ਲੱਗਦਾ, ਤੁਹਾਡੇ ਲਈ ਆਪਣੇ ਜਿਹੜੇ ਇੱਥੇ ਮੋਹਤਬਾਰ ਬੰਦੇ ਬਾਰਸੀਲੋਨਾ ਦੇ ਆ ਜਿੰਨੇ ਵੀ, ਤੇ ਉਹਨਾਂ ਨੇ ਤੁਹਾਡੇ ਲਈ ਉੱਥੇ ਧਰਨੇ ਲਾ, ਇਹਨਾਂ ਨਾਲ ਗੱਲਬਾਤ ਕਰ, ਮੀਟਿੰਗਾਂ ਕਰ, ਤੁਹਾਡੇ ਲਈ ਇਹ ਕਰਵਾਇਆ ਵੀ ਭਾਈ ਸਾਡੇ ਲੋਕਾਂ ਦਾ ਜਲਦੀ ਜਲਦੀ ਕੰਮ ਕਰਵਾ ਦਿਓ ਵੀ ਟਾਈਮ ਤੋਂ ਪਹਿਲਾਂ ਇਹ ਪੇਪਰ ਲੈ ਲੈਣ। ਤੇ ਜੇ ਇਹ ਹੋਇਆ ਤਾਂ ਤੁਸੀਂ ਆਪਾਂ ਇਹ ਹਾਲ ਕਰਦੇ ਹੋ। ਮਾੜੀ ਗੱਲ, ਆਪਣੇ ਲੋਕਾਂ ਲਈ ਇਦਾਂ ਨਹੀਂ ਕਰਨਾ ਚਾਹੀਦਾ। ਡਿਸਿਪਲਿਨ 'ਚ ਰਹੋਗੇ ਲਾਈਨਾਂ ਉਹ ਯਾਰ ਅਸੀਂ ਕੱਲ੍ਹ ਉੱਥੇ ਸੀਗੇ, ਉਸ ਟਾਈਮ ਵੀ ਅਸੀਂ ਦੇਖ ਰਹੇ ਸੀ ਆਪਣੇ ਬੰਦੇ ਕੀ ਕਰਦੇ ਆ। ਐ ਨਹੀਂ ਵੀ ਲਾਈਨ 'ਚ ਖੜ੍ਹ ਕੇ ਗੱਲਾਂ ਮਾਰਨੀਆਂ, ਲਾਈਨ 'ਚ ਖੜ੍ਹੇ ਰਹੋ ਆਰਾਮ ਨਾਲ ਕੰਧਾਂ ਨਾਲ ਲੱਗ ਕੇ। ਚਾਰ ਕੁ ਬੰਦੇ ਉੱਥੇ ਖੜ੍ਹ ਗਏ, ਚਾਰ ਕੁ ਉੱਥੇ ਖੜ੍ਹ ਗਏ, ਕੋਈ ਗੱਲ ਥੋੜ੍ਹੀ ਨਾ ਹੁੰਦੀ ਹੈ। ਇਹ ਆਪਣਾ ਮੁਲਕ ਥੋੜ੍ਹੀ ਨਾ ਵੀ ਇੱਥੇ ਉੱਦਾਂ ਦਾ ਸਿਸਟਮ ਚੱਲਦਾ, ਉੱਦਾਂ ਦਾ ਕਲਚਰ ਆ ਉੱਥੇ। ਤੇ ਆਪਣੇ ਤਾਂ ਫਿਰ ਇੱਥੇ ਤਾਂ ਤੁਹਾਨੂੰ ਪਤਾ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ ਕਿੰਨਾ ਪਰੇਸ਼ਾਨ ਹੁੰਦੇ ਨੇ, ਜਿਹੜੇ ਬਜ਼ੁਰਗ ਆ ਉਹ ਇੱਥੋਂ ਦੇ ਲੋਕ ਖਿਝ ਜਾਂਦੇ ਇਹ ਚੀਜ਼ਾਂ ਤੋਂ ਵੀ ਇਹਨਾਂ ਦੇ ਹੁਣੀ ਇਹ ਹਾਲ ਆ ਤੇ ਜਦੋਂ ਇਹ ਪੱਕੇ ਹੋ ਗਏ ਤੇ ਸਾਡੇ ਮੁਲਕ ਦਾ ਕੀ ਹਾਲ ਕਰ ਦੇਣਗੇ। ਇੰਨੇ ਵਧੀਆ ਦੇਸ਼ਾਂ 'ਚ ਰਹਿ ਕੇ ਯਾਰ ਤੁਹਾਨੂੰ ਰਹਿਣਾ ਸਹਿਣਾ ਨਾ ਆਇਆ, ਫਿਰ ਕੀ ਫਾਇਦਾ? ਤੁਸੀਂ ਬੈਂਕਾਂ 'ਚ ਜਾਂਦੇ ਹੋ, ਅਕਸਰ ਬੈਂਕਾਂ 'ਚ ਵੀ ਜਾਂਦੇ ਹੋ ਜਾਂ ਕਿਸੇ ਰੈਸਟੋਰੈਂਟ 'ਤੇ ਜਾਂਦੇ ਹੋ, ਤੁਸੀਂ ਦੇਖਦੇ ਹੋਵੋਗੇ ਸਪੈਨਿਸ਼ ਲੋਕ ਕਿੱਦਾਂ ਲਾਈਨਾਂ 'ਚ ਖੜ੍ਹੇ ਹੁੰਦੇ। ਤੇ ਜਿਹੜਾ ਬੰਦਾ ਨਵਾਂ ਆਉਂਦਾ ਪੁੱਛਦਾ ਆ ਕੇ ਵੀ ਲਾਸਟ ਕਿਹੜਾ ਗਾ, ਫਿਰ ਲਾਈਨ 'ਚ ਲੱਗਦਾ ਤੇ ਆਰਾਮ ਨਾਲ ਖੜ੍ਹੇ ਰਹਿੰਦਾ, ਵੇਟ ਕਰੀ ਜਾਂਦਾ, ਭਾਵੇਂ ਘੰਟਾ ਲੱਗੇ, 2 ਘੰਟੇ ਲੱਗੇ। ਫਿਰ ਇਹ ਲੋਕ ਕਿੱਦਾਂ ਵੇਟ ਕਰ ਲੈਂਦੇ? ਆਪਣੇ ਖੂਨ 'ਚ ਕਿਉਂ ਨਹੀਂ ਇਹ ਚੀਜ਼ ਹੈਗੀ?
ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੈ, ਅਗਰ ਤੁਸੀਂ ਕੰਮ ਹਜੇ ਵੀ ਆਪਣੇ ਕੋਲ ਮੌਕਾ, ਜੇ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਆਰਾਮ ਨਾਲ ਡਿਸਿਪਲਿਨ 'ਚ ਰਹੋ, ਲਾਈਨਾਂ 'ਚ ਜਾ ਕੇ ਖੜ੍ਹੇ ਹੋ, ਆਪਣਾ ਕੰਮ ਕਰਵਾਓ, ਕੋਈ ਪ੍ਰੋਬਲਮ ਨਹੀਂ। ਪਰ ਜੇ ਤੁਸੀਂ ਆਹੀ ਹਾਲ ਰੱਖੋਗੇ ਜਿੱਦਾਂ ਕੱਲ੍ਹ ਕੀਤਾ, ਉੱਥੇ ਸ਼ਾਮੀਂ ਮਾਹੌਲ ਖਰਾਬ ਹੋਇਆ, ਤਾਂ ਫਿਰ ਤਾਂ ਤੁਹਾਨੂੰ ਪਤਾ ਇੱਥੋਂ ਦੀ ਪੁਲਿਸ ਆ ਤੇ ਇੱਥੋਂ ਦੀ ਜਿਹੜੀ ਗੌਰਮੈਂਟ ਹੈ, ਐਕਸ਼ਨ ਲੈਣ ਲੱਗੇ ਟਾਈਮ ਥੋੜ੍ਹੀ ਨਾ ਲਾਉਂਦੇ ਨੇ। ਤੇ ਇਹਨਾਂ ਨੇ ਫਿਰ ਨਾਲ ਦੀ ਨਾਲ ਸਭ ਕੁਝ ਬੰਦ ਕਰ ਦੇਣਾ ਤੇ ਫਿਰ ਨਾ ਤੁਹਾਨੂੰ ਪੇਪਰ ਲੱਭਣੇ ਆ, ਨਾ ਕੋਈ passport, ਨਾ PCC, ਫਿਰ ਪਛਤਾਈ ਜਾਇਓ। ਫਿਰ ਇਹ ਗੱਲਾਂ ਦਾ ਕੀ ਫਾਇਦਾ ਹੋਣਾ ਆਪਾਂ ਨੂੰ? ਕੁਝ ਵੀ ਨਹੀਂ ਹੋਣਾ। ਫਿਰ ਕਿਉਂ ਆਪਾਂ ਬਾਰ-ਬਾਰ ਵੀਡੀਓ ਪਾ ਕੇ ਆਪਾਂ ਕਹਿੰਦੇ ਆ ਸਰ, ਕਿੰਨੀ ਵਾਰ ਹਰ ਵੀਡੀਓ 'ਚ ਆਪਣੇ ਜਿੰਨੇ ਵੀ ਮੋਹਤਬਰ ਬੰਦੇ ਹਰ ਵੀਡੀਓ 'ਚ ਕਹਿੰਦੇ ਨੇ ਯਾਰ ਵੀ ਤੁਸੀਂ ਡਿਸਿਪਲਿਨ 'ਚ ਰਹੋ, ਡਿਸਿਪਲਿਨ 'ਚ ਰਹੋ, ਕਿਉਂਕਿ ਇਸ ਟਾਈਮ ਜਿੰਨੇ ਵੀ ਇੱਥੋਂ ਦਾ ਮੀਡੀਆ, ਸਾਰਿਆਂ ਦੀ ਨਜ਼ਰਾਂ ਇਮੀਗ੍ਰੇਟਸ ਦੇ ਉੱਪਰ ਨੇ। ਇਮੀਗ੍ਰੇਟਸ ਦੇ ਉੱਪਰ ਕਿਉਂ ਨੇ? ਉਹ ਦੇਖਦੇ ਆ ਵੀ ਇਹ ਬੰਦੇ ਕਿੱਦਾਂ ਦਾ ਮਾਹੌਲ ਕ੍ਰੀਏਟ ਕਰਦੇ ਨੇ, ਕਿਉਂਕਿ ਜਿਹੜੇ ਲੋਕ ਖਿਲਾਫ ਹੈ ਇਸ ਕਾਨੂੰਨਾਂ ਦੇ, ਉਹ ਤਾਂ ਚਾਹੁੰਦੇ ਨੇ ਵੀ ਸਾਨੂੰ ਇੱਦਾਂ ਦੀਆਂ ਖਬਰਾਂ ਮਿਲਣ ਤਾਂ ਅਸੀਂ ਗੌਰਮੈਂਟ ਨੂੰ ਪੇਸ਼ ਕਰੀਏ ਵੀ ਆਹ ਦੇਖੋ ਤੁਸੀਂ 5 ਲੱਖ ਬੰਦੇ ਨੂੰ ਪੱਕਾ ਕਰਨ ਜਾ ਰਹੇ ਹੋ, ਤੇ ਪੱਕੇ ਹੋ ਕੇ ਕੱਚੇ ਆਹ ਹਾਲ ਕਰਦੇ ਤੇ ਪੱਕੇ ਹੋ ਕੇ ਕੀ ਹਾਲ ਕਰ ਦੇਣਗੇ। ਤਾਂ ਕਰਕੇ ਹੱਥ ਜੋੜ ਕੇ ਸਭ ਨੂੰ ਬੇਨਤੀ ਹੈ, ਪਲੀਜ਼ ਤੁਸੀਂ ਇੱਦਾਂ ਨਾ ਕਰੋ। ਅਗਰ ਤੁਸੀਂ ਆਪਣਾ ਕੰਮ ਕਰਾਉਣਾ ਚਾਹੁੰਦੇ ਹੋ, ਠੀਕ ਹੈ, ਡਿਸਿਪਲਿਨ 'ਚ ਰਹੋ, ਡਿਸਿਪਲਿਨ 'ਚ ਰਹਿ ਕੇ ਕੰਮ ਕਰਾਓ। ਭਰਾਵਾ, ਜਿਨ੍ਹਾਂ ਦੇ ਕੋਈ ਜ਼ਿਆਦਾ ਇੱਦਾਂ ਦਾ ਹੈਗਾ, ਉਹ ਪਾਰਕਾਂ 'ਚ ਜਾ ਕੇ ਆਪਦਾ ਉੱਥੇ ਕਰ ਲਓ ਗੱਲਾਂ, ਚਾਰ ਗੱਲਾਂ ਜਿਹਨੇ ਕਰਨੀਆਂ। ਤੇ ਜਿਹੜੇ ਵਿਚਾਰੇ ਸ਼ਰੀਫ ਆ, ਕੋਈ ਗਰੀਬ ਭੈਣ ਭਰਾ, ਉਹਨਾਂ ਨੂੰ ਤਾਂ ਲੈ ਲੈਣ ਦਿਓ ਪੇਪਰ। ਤੁਸੀਂ ਉਹਨਾਂ ਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ? ਗੱਲਾਂ ਮਾਰਨ ਲਈ ਬਹੁਤ ਟਾਈਮ ਹੁੰਦਾ ਆਪਣੇ ਕੋਲੇ, ਠੀਕ ਹੈ, ਮਾਰੋ, ਆਰਾਮ ਨਾਲ ਲਾਈਨਾਂ 'ਚ ਖੜ੍ਹ ਲਓ। ਕਿਉਂ ਯਾਰ ਉੱਥੇ ਵਾਰ-ਵਾਰ ਜਾ ਕੇ ਚਾਰ ਕੁ ਬੰਦੇ ਉੱਥੇ ਖੜ੍ਹ ਗਏ, ਚਾਰ ਕੁ ਉੱਥੇ ਖੜ੍ਹ ਗਏ, ਜਿਹੜਾ ਲੰਘਣ ਟੱਪਣ ਵਾਲਾ ਰਸਤਾ, ਉਹ ਲੋਕ ਪਰੇਸ਼ਾਨ ਹੁੰਦੇ ਆ, ਉਹੀ ਕੰਪਲੇਂਟਾਂ ਕਰਦੇ ਨੇ ਪੁਲਿਸ ਨੂੰ ਫੋਨ ਕਰ ਕਰਕੇ। ਤੇ ਤੁਹਾਨੂੰ ਪਤਾ ਫਿਰ ਇੱਥੋਂ ਦੀ ਪੁਲਿਸ ਤਾਂ ਇੱਥੋਂ ਦੇ ਲੋਕਾਂ ਦੀ ਤਾਂ ਪਹਿਲਾਂ ਸੁਣੂਗੀ, ਆਪਣੀ ਥੋੜ੍ਹੀ ਨਾ ਕਿਸੇ ਨੇ ਸੁਣਨੀ ਆ। ਤੇ ਫਿਰ ਜੇ ਤੁਸੀਂ ਆਹੀ ਹਾਲ ਰੱਖਿਆ ਤੇ ਫਿਰ ਜਿੰਨੇ ਤੁਹਾਡੇ ਮੋਹਤਬਰ ਬੰਦੇ ਆ, ਉਹਨਾਂ ਦੀ ਤਾਂ ਫਿਰ ਬੇਇੱਜ਼ਤੀ ਹੋਣੀ ਆ। ਉਹੀ ਜਾ ਕੇ ਰਿਕੁਐਸਟਾਂ ਕਰਕੇ ਕਹਿੰਦੇ ਨੇ ਜੀ ਸਾਡਾ ਆਹ ਕਰਾ ਦਿਓ, ਆਹ ਕਰਾ ਦਿਓ। ਤੇ ਫਿਰ ਕੱਲ੍ਹ ਨੂੰ ਅਗਰ ਉਹਨਾਂ ਨੂੰ ਕੋਈ ਸਵਾਲ ਕਰੂਗਾ, ਯਾਰ ਅਸੀਂ ਤੁਹਾਡੇ ਲਈ ਆਹ ਕਰ ਰਹੇ ਹਾਂ ਤੇ ਤੁਹਾਡੇ ਬੰਦੇ ਕੀ ਕਰ ਰਹੇ, ਤਾਂ ਫਿਰ ਉਹ ਬੇਇੱਜ਼ਤੀ ਉਹਨਾਂ ਦੀ ਹੋਣੀ ਨਹੀਂ ਹੋਊਗੀ ਨਾ, ਨੈਚੁਰਲੀ ਗੱਲ ਹੈ। ਤਾਂ ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੈ ਯਾਰ, ਹੱਥ ਜੋੜ ਕੇ, ਹਜੇ ਵੀ ਮੌਕਾ, ਕਰਵਾ ਲਓ ਭਾਈ, ਜਿੰਨਾ ਕੁ ਰਹਿ ਗਿਆ ਜਿਨ੍ਹਾਂ ਦਾ ਕੰਮ, ਆਰਾਮ ਨਾਲ ਲਾਈਨਾਂ 'ਚ ਲੱਗ ਕੇ ਕਰਵਾ ਲਓ। ਇਹ ਚੀਜ਼ਾਂ ਨਾ ਕਰੋ ਤਾਂ ਜੋ ਕਿ ਆਪਾਂ ਸਾਰਿਆਂ ਨੂੰ ਇਹ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪਵੇ। ਆਰਾਮ ਨਾਲ ਲਾਈਨਾਂ 'ਚ ਲੱਗੋ, ਜਾ ਕੇ ਕੰਮ ਕਰਵਾਓ, ਆਰਾਮ ਨਾਲ ਆ ਜਾਓ, ਨਾ ਸ਼ੋਰ ਸ਼ਰਾਬਾ ਕਰੋ, ਆਰਾਮ ਨਾਲ ਖੜ੍ਹੇ ਰਹੋ ਉੱਥੇ। ਜ਼ਰੂਰੀ ਥੋੜ੍ਹਾ ਨਾ ਵੀ ਗੇਟਾਂ ਅੱਗੇ ਖੜ੍ਹਨਾ। ਜਿਹੜੀਆਂ ਉੱਥੇ ਨਾਲ ਕੋਈ ਸ਼ੋਪਾਂ ਬਣੀਆਂ ਹੋਈਆਂ ਜਾਂ ਦੁਕਾਨਾਂ, ਉਹ ਜਿੰਨਾ ਉਹਦੇ ਗੇਟ ਦਾ ਗੈਪ ਆ, ਓਨਾ ਗੈਪ ਛੱਡ ਕੇ ਖੜ੍ਹ ਜਾਓ। ਜਦੋਂ ਗਾਂਹ ਵਾਲਾ ਬੰਦਾ ਗਾਂਹ ਤੁਰ ਗਿਆ, ਤੁਸੀਂ ਪਿਛਾਂਹ ਫਿਰ ਅਗਲਾ ਬੰਦਾ ਲਾਈਨ 'ਚ ਲੱਗ ਜਾਓ ਜਾ ਕੇ। ਜ਼ਰੂਰੀ ਨਹੀਂ ਵੀ ਆਪਾਂ ਉਹਦੇ ਮੂਹਰੇ ਗੇਟ ਦੇ ਅੱਗੇ ਖੜ੍ਹਨਾ, ਉਹ ਚੀਜ਼ ਵੀ ਗਲਤ ਹੈ ਇੱਥੇ, ਕਿਉਂਕਿ ਉੱਥੇ ਜਿਹੜੇ ਕਸਟਮਰ ਨੇ ਉੱਥੋਂ ਕੁਛ ਚੀਜ਼ ਲੈਣੀ ਕਰਨੀ ਆ ਤੇ ਉਹਨੂੰ ਵੀ ਐਂਟਰ ਹੋਣ ਲਈ ਪ੍ਰੋਬਲਮ ਹੁੰਦੀ ਆ। ਤੇ ਪਲੀਜ਼ ਰਿਕੁਐਸਟ ਕਰਦੇ ਆ ਦੁਬਾਰਾ ਵੀਡੀਓ ਪਾ ਕੇ ਵੀ ਯਾਰ ਇੱਦਾਂ ਨਾ ਕਰੋ। ਤੇ ਤੁਸੀਂ ਜਿਹੜੇ ਬੰਦੇ ਵਿਚਾਰੇ ਬਹੁਤ ਜ਼ਿਆਦਾ ਪਰੇਸ਼ਾਨ ਆ, ਜਿਹੜੇ ਬਾਕੀ ਸਹੀ ਬੰਦੇ ਨੇ, ਉਹਨਾਂ ਨੂੰ ਵੀ ਤੁਸੀਂ ਯਾਰ ਉਹ ਨਾ ਕਰੋ, ਠੀਕ ਹੈ। ਤੇ ਕਿਉਂ ਆਪਦੀ ਕਹਿੰਦੇ ਨੇ ਹੁੰਦੇ, ਜੇ ਕਮੀਜ਼ ਚੱਕਾਂਗੇ, ਢਿੱਡ ਆਪਣਾ ਹੀ ਨੰਗਾ ਹੁੰਦਾ, ਤੇ ਆਪਣੀ ਕਮਿਊਨਿਟੀ ਦੀ ਬਦਨਾਮੀ ਨਾ ਕਰੋ, ਕਿਉਂਕਿ ਇਹ ਚੀਜ਼ ਨਾਲ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਬਹੁਤ ਜਲਦੀ ਵਾਇਰਲ ਹੁੰਦੀਆਂ ਤੇ ਸਾਰੀ ਦੁਨੀਆ ਦੇ ਸਾਹਮਣੇ ਵੀ ਜਾਂਦੀਆਂ। ਤੇ ਪਲੀਜ਼ ਸਾਰੇ ਭੈਣ ਭਰਾਵਾਂ ਨੂੰ, ਇੰਡੀਅਨ ਕਮਿਊਨਿਟੀ ਨੂੰ ਰਿਕੁਐਸਟ ਹੈ, ਆਰਾਮ ਨਾਲ ਜਾਓ, ਆਰਾਮ ਨਾਲ ਕੰਮ ਕਰਵਾਓ। ਕਿੰਨੀ ਖੁਸ਼ੀ ਸੀ ਕੱਲ੍ਹ ਵੀ ਚਲੋ ਯਾਰ ਓਪਨ ਕਰਤਾ, ਆਪਣੇ ਲਈ ਵਧੀਆ ਹੋ ਗਿਆ, ਛੇਤੀ ਕੰਮ ਹੋ ਜਾਣਗੇ। ਤੇ ਫਿਰ ਆਪਣੇ ਲੋਕ ਇਹ ਜਰਦੇ ਨਹੀਂ ਵੀ ਛੇਤੀ ਕੰਮ ਨਾ ਹੋਣ ਆਪਣੇ, ਤੇ ਫਿਰ ਗਲਤ ਹੋ ਜਾਊਗਾ। ਚਲੋ ਮਿਲਦੇ ਹਾਂ ਜਲਦੀ, ਆਸ ਕਰਦੇ ਹਾਂ ਵੀ ਅੱਗੇ ਤੋਂ ਆਪਣੇ ਲੋਕ ਧਿਆਨ ਰੱਖਣਗੇ, ਡਿਸਿਪਲਿਨ 'ਚ ਜਾ ਕੇ ਲਾਈਨਾਂ 'ਚ ਖੜਨਗੇ, ਆਰਾਮ ਨਾਲ ਆਪਣਾ ਕੰਮ ਕਰਾਉਣਗੇ, ਤੇ ਨੈਕਸਟ ਟਾਈਮ ਸ਼ਾਇਦ ਕੁਝ ਆਪਾਂ ਨੂੰ ਇਦਾਂ ਦਾ ਨਾ ਦੇਖਣ ਨੂੰ ਮਿਲੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।